ਸਾਹਿਬ ਸਰੋਵਰ ਵਸਾ ਉਸਾਰ ਰਹੇ ਸੀ ਤੇ ਨੂਰਦੀਨ ਨਾਂ ਦਾ ਅਨੂਰਦੀਨ ਜਿਹੜਾ ਸੀ ਨਾ, ਉਹ ਉਥੋਂ ਦੀਆਂ ਇੱਟਾਂ ਪੁੱਟ ਕੇ ਲੈ ਗਿਆ, ਚੁੱਕ ਕੇ ਲੈ ਗਿਆ ਸੀਗੀਆਂ ਸਰੋਵਰ ਦੀਆਂ। ਸਰੋਵਰ ਦਾ ਕੰਮ ਅਧੂਰਾ ਰਹਿ ਗਿਆ ਸੀ। ਉਹ ਮੁੜ ਕੇ ਦੁਬਾਰਾ ਕਿੰਨਾ ਸਮਾਂ ਰੁਕਿਆ ਰਿਹਾ। ਪੰਜਵੇਂ ਪਾਤਸ਼ਾਹ ਨੂੰ ਪੁੱਛਿਆ ਸੀ ਕਿ ਮਹਾਰਾਜ ਸਾਹਿਬ, ਅੱਗੇ ਕਾਰਜ ਸੰਪੂਰਨ ਨਹੀਂ ਕਰਨਾ? ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਕਿਹਾ ਵੀ ਅਸੀਂ ਤੇ ਨੀਂਹ ਰੱਖਣੀ ਸੀ, ਨੀਂਹ ਰੱਖ ਦਿੱਤੀ, ਹੁਣ ਆਉਣ ਵਾਲੇ ਸਮੇਂ 'ਚ ਸਿੱਖ ਆਪੇ ਪੂਰਾ ਕਰ ਲੈਣਗੇ, ਜਿਹੜੀਆਂ ਹੈਗੀਆਂ ਨੇ ਨਾ ਆਪੇ ਲੈ ਆਉਣਗੇ। ਉਹ ਵਕਤ ਸੀਗਾ ਜਦੋਂ ਖਾਲਸਾ ਪੰਥ ਆ ਕੇ ਕਸੂਰ ਤੋਂ ਬੈਠਾ ਮੀਟਿੰਗਾਂ ਕਰ ਰਿਹਾ, ਵਿਚਾਰਾਂ ਕਰ ਰਿਹਾ, ਤੇ ਇਹ ਵੀ ਕਿਹਾ ਵੀ ਜਿਹੜੇ ਜਿਹੜੇ ਗੁਰੂ ਧਾਮਾਂ ਦੀਆਂ ਬੇਅਦਬੀਆਂ ਹੋਈਆਂ, ਢੱਠੇ ਨੇ ਜਿਹੜੇ ਸਥਾਨ, ਉਹਨਾਂ ਦੀ ਉਸਾਰੀ ਕੀਤੀ ਜਾਏ। ਸਾਰੀਆਂ ਮਿਸਲਾਂ ਨੇ ਗਿਆਰਾਂ ਲੱਖ ਇਕੱਠਾ ਕੀਤਾ ਇੱਕ ਥਾਂ ਤੇ। ਇਕੱਲੇ ਸਰਦਾਰ ਜੱਸਾ ਸਿੰਘ ਰਾਮਗੜੀਏ ਨੇ ਇਕੱਲੇ ਨੇ ਗਿਆਰਾਂ ਲੱਖ ਰੁਪਈਆ ਦਿੱਤਾ। ਸਿੱਖ ਮਿਸਲਾਂ ਨੇ ਜਥੇਦਾਰ ਕੁੱਲ ਸਾਰਾ ਬਾਈ ਲੱਖ ਰੁਪਈਆ, ਗਿਆਰਾਂ ਲੱਖ ਰੁਪਈਆ ਸਾਰੀਆਂ ਮਿਸਲਾਂ ਦਾ, ਇਕੱਲੇ ਸਰਦਾਰ ਜੱਸਾ ਸਿੰਘ ਰਾਮਗੜੀਏ ਨੇ ਇਕੱਲੇ ਨੇ ਗਿਆਰਾਂ ਲੱਖ ਦਿੱਤਾ। ਹੁਣ ਦੂਜੀ ਗੱਲ ਸੁਣਿਓ, ਜਦੋਂ ਗਿਆਰਾਂ ਲੱਖ ਰੁਪਈਆ ਦਿੱਤਾ ਤਾਂ ਉਹਨੇ ਕਿਹਾ ਵੀ ਸ਼੍ਰੀ ਤਰਨ ਤਾਰਨ ਸਾਹਿਬ ਦੇ ਸੇਵਾ ਸਰੋਵਰ ਦੀ ਸੇਵਾ ਸੰਪੂਰਨ ਹੋਣ ਵਾਲੀ ਹੈ, ਉਹ ਅਧੂਰੀ ਖੜੀ ਹੈ ਲੰਬੇ ਸਮੇਂ ਤੋਂ। ਸਰਦਾਰ ਜੱਸਾ ਸਿੰਘ ਰਾਮਗੜੀਆ ਹੱਥ ਜੋੜ ਕੇ ਕਹਿੰਦਾ, ਇਹ ਸੇਵਾ ਮੈਨੂੰ ਸੌਂਪੀ ਜਾਏ। ਗੁਰੂ ਸਾਹਿਬ ਦੇ ਚਰਨਾਂ 'ਚ ਕੀਤੀ ਅਰਦਾਸ ਬੇਨਤੀ ਤੇ ਤਰਨ ਤਾਰਨ ਸਾਹਿਬ ਚਲਾ ਗਿਆ। ਤਰਨ ਤਾਰਨ ਸਾਹਿਬ ਜਾ ਕੇ ਪਤਾ ਕੀਤਾ ਵੀ ਇੱਥੋਂ ਕਿਸੇ ਵੇਲੇ ਨੂਰ ਦੀ ਜਿਹੜੀ ਸਰਾਂ ਬਣੀ ਹੋਈ ਹੈ, ਉਸ ਸਰਾਂ ਦੇ ਉੱਤੇ ਇੱਥੋਂ ਇੱਟਾਂ ਗਈਆਂ ਨੇ। ਸੋ ਸਤਾਰਾਂ ਸੌ ਛਿਆਹਠ ਦਾ ਵੇਲਾ ਸੀ, ਗੁਰੂ ਕਾ ਜੋਧਾ ਜਾ ਪਹੁੰਚਿਆ ਨੂਰ ਦੀ ਸਰਾਂ, ਸਾਰੀ ਨੇਸਤੋ ਨਬੂਦ ਕੀਤੀ, ਢਾਹ ਕੇ ਸਰਾਂ ਸਾਰੀ ਉਹਦੀਆਂ ਲੱਦ ਕੇ ਗੱਡਿਆਂ ਤੇ ਇੱਟਾਂ ਤੇ ਦੁਬਾਰਾ ਆ ਕੇ ਸਰੋਵਰ ਤੇ ਫਿਰ ਲਾ ਦਿੱਤੀਆਂ। ਸਤਾਰਾਂ ਸੌ ਛਿਆਹਠ ਦੇ ਵਿੱਚ ਸਰਦਾਰ ਜੱਸਾ ਸਿੰਘ ਰਾਮਗੜੀਏ ਨੇ ਸ੍ਰੀ ਤਰਨ ਤਾਰਨ ਸਾਹਿਬ ਦੇ ਸਰੋਵਰ ਨੂੰ ਸੰਪੂਰਨ ਕੀਤਾ, ਬੜੀ ਵੱਡੀ ਸੇਵਾ ਕੀਤੀ। ਸਤਿਗੁਰੂ ਮਹਾਰਾਜ ਪਾਤਸ਼ਾਹ ਦੇ ਇਸੇ ਤਰ੍ਹਾਂ ਸੇਵਾਵਾਂ ਨਿਭਾਉਂਦੇ ਹੋਏ ਲੰਬਾ ਸਮਾਂ ਗੁਜ਼ਰਿਆ। ਸਰਦਾਰ ਅਮਰ ਸਿੰਘ ਪਟਿਆਲੇ ਵਾਲੇ, ਆਲਾ ਸਿੰਘ ਦੇ ਪੁੱਤਰ, ਉਹਦਾ ਦਮਾ ਸਮਾਂ ਚੱਲ ਰਿਹਾ ਸੀ। ਉਸ ਦੇ ਸਮੇਂ ਦੇ ਦੌਰਾਨ ਸਰਦਾਰ ਆਲਾ ਸਿੰਘ ਦਾ ਪੁੱਤਰ ਅਮਰ ਸਿੰਘ ਨੂੰ ਆਣ ਕੇ ਦਿੱਲੀ ਦੇ ਹਾਕਮਾਂ ਨੇ ਘੇਰਾ ਪਾਇਆ। ਉਹਨੇ ਫਰਿਆਦ ਕੀਤੀ ਸਰਦਾਰ ਜੱਸਾ ਸਿੰਘ ਰਾਮਗੜੀਏ ਨੂੰ। ਸਰਦਾਰ ਰਾਮਗੜੀਆ ਮਦਦ ਵਾਸਤੇ ਗਿਆ ਤੇ ਰਾਮਗੜੀਏ ਸਰਦਾਰ ਨੂੰ ਸਰਦਾਰ ਅਮਰ ਸਿੰਘ ਜੀ ਪਟਿਆਲੇ ਵਾਲਿਆਂ ਨੇ ਹਾਂਸੀ ਤੇ ਹਿਸਾਰ ਦਾ ਇਲਾਕਾ ਦੇ ਦਿੱਤਾ ਕਿ ਤੂੰ ਇੱਥੇ ਰਹਿ ਕੇ ਸੇਵਾ ਕਾਰਜ ਕਰ। ਹੁਣ ਸੁਣਿਓ, ਜਦੋਂ ਹਾਂਸੀ ਤੇ ਹਿਸਾਰ ਦਾ ਇਲਾਕਾ ਦਿੱਤਾ ਨਾ, ਤੇ ਹਾਂਸੀ ਤੇ ਹਿਸਾਰ ਦਾ ਇਲਾਕਾ ਇੱਕ ਬੰਦਾ ਉੱਥੇ ਹਾਕਮ ਰਹਿੰਦਾ ਸੀ, ਕਾਦਰ ਬਖਸ਼। ਕਾਦਰ ਬਖਸ਼ ਨੇ ਉੱਥੋਂ ਦੇ ਲੋਕਾਂ ਦਾ ਜੀਣਾ ਹਰਾਮ ਕੀਤਾ ਹੋਇਆ ਸੀ। ਲੋਕਾਂ ਦੀਆਂ ਬਹੂ ਬੇਟੀਆਂ ਗੁਲਾਮ ਕਰਕੇ ਲੈ ਜਾਂਦਾ ਸੀ।